ਦਰਸ਼ਨ 47 ਦੇ ਮੇਰੀਆਂ ਅੱਖਾਂ ਕਰਾਉਂਦੀਆਂ ਨਾਰੇ। ਵੀ 2-3 ਦਿਨਾਂ ਤੱਕ ਇੱਕ ਨਵਾਂ ਟੀਜ਼ਰ ਆ ਰਿਹਾ, ਪਰ ਉਹ ਚ ਕੁਝ ਜਲਵਾ ਹੋਊਗਾ।
ਯੈਸ। ਵਾਹ ਬਾਈ।
ਪਰ ਪ੍ਰਿੰਸੇ ਥੱਲੇ ਕਿਹਦਾ ਮੈਸੇਜ ਆਇਆ, ਕਹਿੰਦਾ ਵਾਸ਼ਿੰਗ ਪਾਊਡਰ Pamma.
ਜਿਹੜੀ ਉਹ ਮੈਨੂੰ ਹਰਦੀਪ ਭਾਈ ਨੇ ਇੱਕ ਝਲਕ ਜੀ ਦਿਖਾਈ ਆ, ਜਿਹੜਾ 2-3 ਦਿਨ ਤੱਕ ਸੱਪ ਜਿਹਾ ਨਿਕਲਣਾ।
ਉਹ ਸਿਟੀ ਉਹ ਕਹਿੰਦਾ ਹੋ, ਕਹਿੰਦਾ ਆ ਜਾ ਤੈਨੂੰ ਚਿੜੀ ਦਾ ਬੱਚਾ ਦਿਖਾ। ਮੈਂ ਕਿਹਾ, ਚਿੜੀ ਦਾ ਬੱਚਾ? ਉਹ ਕਹਿੰਦਾ ਆ ਜਾ ਸਾਲਿਆ, ਉਹ ਤੈਨੂੰ ਉੱਡ ਜੂ।
25 25 ਭਜਾ ਕੋਈ ਮੈਨੂੰ,
ਆਹ ਉਹ ਵੀ ਬਹੁਤ ਘੈਂਟ ਆ।
ਸਾਬਣ ਚੱਕਦਾ ਦਿਖਾ।
ਸਾਬਣ ਚੱਕਦਾ ਦਿਖਾ ਕੋਈ ਮੈਨੂੰ। ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ, ਕਿਦਾਂ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ? ਲਓ ਜੀ, ਹੈਲੋ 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 ਹੈਲੋ, ਹੋ ਗਈ ਹੋ ਗਈ ਹੋ ਗਈ ਹੋ ਗਈ। ਆਵਾਜ਼ ਵੀ ਠੀਕ ਠਾਕ ਆ ਰਹੀ ਆ ਸਭ ਨੂੰ? ਆਲ ਗੁੱਡ ਜੀ? ਕਿਆ ਬਾਤ ਹੈ, ਕਿਆ ਬਾਤ ਹੈ। ਕਿੱਦਾਂ ਹੋ ਜੀ? ਸੋ ਕਿਵੇਂ ਲੱਗਿਆ ਵਾਰਨਿੰਗ ਦਾ ਟ੍ਰੇਲਰ, ਪਹਿਲਾਂ ਤਾਂ ਇਹ ਦੱਸੋ। ਤੇ ਅੱਜ ਆਪਾਂ ਹੁਣੇ ਹੁਣੇ ਇੱਕ ਛੋਟਾ ਜਿਹਾ ਟੀਜ਼ਰ ਵੀ ਪਾਇਆ ਵਾ ਕੱਲ ਵਾਲੇ ਗਾਣੇ ਦਾ, ਡੈਡ। ਗਾਣੇ ਦਾ ਨਾਮ ਹੈ ਡੈਡ। ਦਰਸ਼ਨ 47 ਦੇ ਮੇਰੀਆਂ ਅੱਖਾਂ ਕਰਾਉਂਦੀਆਂ ਨਾਰੇ, ਬੰਦਾ ਥਾਂ ਹੀ ਮਰ ਜੂਗਾ ਨੀ ਮੇਰਾ ਨਾਲੇ ਦੀ ਮਟਿਆਰੇ। ਹਾਏ। ਲਓ ਜੀ, ਅੱਜ ਥੋੜੀਆਂ ਗੱਲਾਂ ਬਾਤਾਂ ਵੀ ਕਰਾਉਣੇ ਆ। ਇੱਕ ਦਿਨ ਪਹਿਲਾਂ ਆਪਾਂ live ਹੋਏ ਸੀ, ਉਦੋਂ ਸਿਰਫ ਆਪਾਂ, ਤੇ ਹੁਣ ਆਪਾਂ ਗੱਲ ਕਰਾਉਣੇ ਆ ਤੁਹਾਡੀ ਦੋ ਤਿੰਨ ਬੰਦਿਆਂ ਦੇ ਨਾਲ ਅੱਜ। ਹਾਲਾ ਲਾਲਾ ਕਰਾ ਛੱਡਣੀ ਹੈ।
ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ ਪੰਮਿਆ, ਕਿਵੇਂ ਐ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਾਹ ਠੀਕ ਆ। ਦੇਖ ਐ, ਓਹੋ, ਓਏ ਓਏ, ਓਲੀ ਸੀਟੀ, ਜਿਹੜੀ ਸੀਟੀ ਤੇਰੀ ਮੈਂ ਵਜਾਉਣੀ ਆ ਨਾ।
Geja ਤੇ Pamma ਭਾਈ। ਕੀ ਹਾਲ ਨੇ ਵੀਰੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹ ਠੀਕ ਆ। ਉਹ ਯਾਦ ਆ ਉਦੋਂ ਸਰਾਲ ਦਿਖਾਈ ਸੀ?
ਤੇਰਾ
ਓਏ ਓਏ, ਓ ਵਾਹ ਵਾਹ,
ਉਹਦਾ ਕਮਾਲ ਸੀ।
ਓਏ ਹੋਏ,
ਪ੍ਰਿੰਸ ਤੇ ਬਾਈ ਨੇ ਹੀ ਭੇਜਿਆ ਸੀ ਮੈਨੂੰ।
ਕਮਾਲ ਹੈ ਯਾਰ, ਕਮਾਲ ਹੈ। ਵਾਹ ਜੀ ਵਾਹ, ਕਿਵੇਂ ਹੋ?
ਵਧੀਆ ਜੀ ਵਧੀਆ।
ਘੈਂਟ ਵੀਰੇ, ਚੜ੍ਹਦੀ ਕਲਾ।
ਕੀ ਚੱਲ ਰਹੀਆਂ ਨੇ ਨਵੀਆਂ ਤਾਜ਼ੀਆਂ?
ਨਵੀਆਂ ਤਾਜ਼ੀਆਂ, ਅੱਜ ਠੰਡ ਸੀ ਥੋੜੀ ਜਿਹੀ, ਤਾਂ ਕਰਕੇ
ਹਾਂ,
ਵਾਰਨਿੰਗ ਦੀ ਗਰਮੈਸ਼ ਚੱਲ ਰਹੀ ਹੈ।
ਘਰੇ ਬੈਠੇ ਹੀ ਕਮਾਂਡ ਹੋ ਰਹੀ ਸੀ, ਕਮਾਂਡ ਚੱਲ ਰਹੀ ਸੀ।
ਵਾਹ ਜੀ ਵਾਹ, ਘਰੇ ਹੀ ਬੈਠੇ ਹੋ ਅੱਜ ਤਾਂ ਹੈ।
ਹਾਂਜੀ ਹਾਂਜੀ। ਆ ਗਿਆ ਵੱਡਾ
ਲੈ ਬੰਦਾ ਦੇਖੋ ਇੱਕ ਹੋਰ ਐਡ
ਓਏ
ਯਾਰ
ਕਰਤਾ।
ਆ ਕਿੱਧਰ ਆ ਗਿਆ ਬੰਦਾ?
ਮੇਰਾ ਆ ਗਿਆ।
ਵੀਰੇ ਕਿਵੇਂ ਹੋ?
ਹੈਂ?
ਬਾਈ ਇਹ ਕਿੱਧਰ
ਲੋ
ਗੈਂਗ ਗੈਂਗ।
ਗੈਂਗ ਗੈਂਗ।
ਇਹ ਬੰਦਾ ਇੱਕ ਦੇਖ ਲੈ ਬੰਦਾ, ਆਹ ਦੇਖ ਲੈ ਆਪਣੇ ਧੀਰੇ
ਹਾਂਜੀ।
ਹੈ? ਹਾਂ
ਹਾਂ ਹਾਂ
ਬੋਲੀ, ਕਹਿੰਦਾ ਇਹ ਕਿੱਧਰ,
ਇਹ ਬਾਈ ਖਹਿੜੇ ਨਹੀਂ ਛੱਡ ਰਿਹਾ ਵਾਰਨਿੰਗ ਦਾ।
ਕਹਿੰਦਾ ਇਹ ਸਾਡੇ ਵਿੱਚ ਕਿਵੇਂ
ਹਾਂ
ਬਾਤ ਬੋਲੀ ਐ ਨਾ ਕਰ ਯਾਰ।
ਨਹੀਂ ਨਹੀਂ, ਧੀਰੇ ਤੇਰਾ ਪਿਆਰ ਆ ਵੀਰੇ ਆਪਣਾ।
ਨਹੀਂ। ਜੇ ਉਹਨੇ ਹੁਣ ਤੈਨੂੰ ਕੁਝ ਨਹੀਂ ਕਿਹਾ, ਉਹਨੇ ਇਹ ਤਾਂ ਕਿਹਾ ਨਹੀਂਗਾ ਵੀ ਬਾਈ ਮੈਨੂੰ ਨਹੀਂ ਰੱਖਿਆ ਸੀ ਪਰ ਇਹਨੂੰ ਬੋਲੀ ਨੂੰ ਰੱਖ ਲਿਆ, ਤੇ ਤੂੰ ਸਾਲਿਆ ਉਹਨੂੰ ਹੁਣ ਲਾਈਵ ਦੇ ਵਿੱਚ ਵੀ ਕਹਿਣ ਲੱਗ ਗਿਆ, ਇਹ ਕਿਵੇਂ?
ਨਹੀਂ, ਮੈਂ ਪਹਿਲੀ ਲਈ ਕਿਹਾ ਸੀ, ਮੈਨੂੰ ਨਹੀਂ ਰੱਖਿਆ।
ਹਾਂ।
ਹੈ ਨਹੀਂ ਰੱਖਿਆ ਸੀ, ਪਹਿਲੀ ਪਹਿਲੀ ਚ ਰੱਖਿਆ ਸੀ, ਤੇਰੀਆਂ ਡੇਟਾਂ ਵਿਹਲੀਆਂ ਹੈ ਨਹੀਂ ਸੀ ਯਾਰ।
ਹੁਣ ਤੇ ਜਾਣੀ ਕਿ ਤੂੰ ਦੂਜੀ ਲਈ ਕਹਿ ਰਿਹਾ ਵੀ ਇਹਨੂੰ ਕਿਉਂ ਰੱਖ।
ਉਹ ਤੁਹਾਡੇ ਨੂੰ, ਉਹ ਤੁਹਾਡੇ ਨੂੰ, ਸਹੀ ਗੱਲ
ਹਾਂ
ਰੱਖਿਆ ਸੀ, ਰੱਖਿਆ
ਹੈ।
ਓਏ ਹੋਏ ਹੋਏ,
ਪਹਿਲੀ ਚ ਮਾਰਨੇ ਹੀ ਚਮਚੇ ਆਪਾਂ।
ਵਾਰ ਨਹੀਂ ਵਾਰ ਨਹੀਂ।
ਵਾਹ ਜੀ ਵਾਹ।
ਲੈ ਅੱਛਾ, ਜਿਹੜੇ ਅੱਜ ਹੁਣ ਧੀਰਾ ਨਾਲ ਲਾਈਵ ਹੋਇਆ ਹੀ ਆ, ਆਪਾਂ ਬਸ ਮਾੜਾ ਜਿਹਾ ਲੋਕਾਂ ਨੂੰ ਐਂ ਕਹਿ ਦੇਣਾ ਵੀ 2-3 ਦਿਨਾਂ ਤੱਕ ਇੱਕ ਨਵਾਂ ਟੀਜ਼ਰ ਆ ਰਿਹਾ, ਫਿਰ ਉਹ ਚ ਕੁਛ ਜਲਵਾ ਹੋਊਗਾ ਹੁਣ,
ਯੈਸ, ਜਲਵਾ ਹੋ ਰਿਹਾ, ਜਲਵਾ।
ਹਾਂ, ਟੀਜ਼ਰ 2 ਆ ਰਿਹਾ ਹੈ ਜੀ,
ਹੈਂ ਕੁਛ ਕੋਈ ਕਾਰਵਾਈ ਹੋਊਗੀ।
ਬਿਲਕੁਲ ਜੀ।
ਆਊਗਾ।
ਪੈਣਗੇ ਪਟਾਕੇ।
ਵਾਹ ਜੀ ਵਾਹ, ਵਾਹ ਜੀ ਵਾਹ। ਪ੍ਰਿੰਸ ਨੇ ਤਾਂ ਦੇਖੋ ਦਾੜੀ ਦੂੜੀ ਕਿਵੇਂ ਬਣਾ ਲਈ
ਪ੍ਰਿੰਸ ਤਾਂ ਬਾਈ ਪੂਰਾ ਜ਼ਰਾ ਲੱਗ ਰਿਹਾ
ਹੈਂ।
ਨਹੀਂ ਨਹੀਂ, ਮੈਂ ਦੇਖਿਆ ਬਾਈ ਦਾ, ਇੱਕ ਨਵੀਂ ਚੀਜ਼ ਵੀ ਆ ਰਹੀ ਹੈ ਨਾ
ਨਵੇਂ ਰੂਪ।
ਹਾਂ
ਪ੍ਰਿੰਸ ਵੀਰੇ ਦੀ, ਖਤਰਨਾਕ।
ਆ ਬਸ ਉਧਰ ਵੀ ਆ, ਉਧਰ ਹੀ।
ਹਾਂ, ਦੇਖੋ ਆਪਾਂ ਪਹਿਲਾਂ ਹੀ ਕਹਿੰਦੇ ਹੁੰਦੇ ਆ ਵੀ ਜਿਹੜਾ
ਉਹ ਥੱਲੇ ਪ੍ਰਿੰਸ ਦੇ ਥੱਲੇ ਕਿਹਦਾ ਮੈਸੇਜ ਆਇਆ, ਕਹਿੰਦਾ ਵਾਸ਼ਿੰਗ ਪਾਊਡਰ Pamma.
ਸਿਲਾ ਬਾਈ,
ਆ ਦੇਖ ਬੰਦਿਆਂ ਦੇ ਥੱਲੇ ਮੈਸੇਜ ਆਏ, ਕਹਿੰਦੇ ਸ਼ਿੰਦਾ ਸਿਰੇ, ਸ਼ਿੰਦਾ
ਜਿਹੜਾ ਮੈਂ ਅੱਗੇ ਕਹਿੰਦਾ ਹੁੰਦਾ ਵੀ ਹਾਂ,
ਵਾਹ ਵਾਹ,
ਸਿਰੇ। ਐ
ਜਿਹੜਾ ਮੈਂ ਕਹਿੰਦਾ ਹੁੰਦਾ ਵੀ
Pamma ਦੇ
ਆ ਗਿਆ ਸ਼ਿੰਦਾ।
ਜਿਹੜਾ ਬਾਈ ਨੇ ਸਿਲਾ ਠਾਇਆ ਨਾ, ਅਸਲ 'ਚ ਮੇਰੇ ਅੰਦਰਲੇ ਐਕਟਰ ਦਾ ਸਿਲਾ ਕੱਢਿਆ
ਕਿਆ ਬਾਤ,
ਨਹੀਂ,
ਆਹਾ
ਵੀ ਉਹ
ਮੈਂ ਕੱਲ ਹੀ ਗੱਲ ਜੀ ਕਰ ਰਿਹਾ ਸੀ, ਮੈਂ ਕਿਹਾ ਵੀ ਵੀਰੇ ਦੇ ਹੁੰਦੇ ਨਾ ਫਿਕਰ ਜੀ ਨਹੀਂ ਹੁੰਦੀ, ਵੀ ਟੈਨਸ਼ਨ ਜੀ ਨਹੀਂ ਹੁੰਦੀ, ਵੀ ਐ ਹੁੰਦੀ ਵੀ ਜਿਵੇਂ ਮਾਂ ਹੁੰਦੀ ਨਾ, ਜਿਵੇਂ ਮਾਂ ਵਰਗਾ ਆਸਰਾ,
ਕਿਆ ਬਾਤ,
ਆ
ਵੀ ਕੀੜਾ ਕੋਈ ਨਾ ਕੋਈ ਕਢਾ ਦੇਣਗੇ, ਕੋਈ ਚੱਕਰ
ਵਾਹ ਜੀ
ਕਢਾ ਦੇਣਾ। ਹਾਂ
ਬਸ
ਬਾਈ ਕੋ।
ਨਹੀਂ ਪਿਛਲੇ
ਆਪਾਂ ਐਨ ਬੰਬ ਬੁਲਾ ਦੇਣੇ ਆ ਬਈ। ਮੈਂ ਨਾ, ਤੁਸੀਂ ਤਾਂ ਦੇਖੋ, ਤੁਸੀਂ ਤਾਂ ਫਿਲਮ ਦੇਖੀ ਨਹੀਂ, ਮੈਂ
ਜੀ।
ਨਹੀਂ ਜੀ।
ਤਾਂ ਮਤਲਬ ਦੇਖੀ ਅਸੀਂ ਉਦਾਂ ਦੇਖੀ, ਮੈਂ ਤਾਂ ਦੇਖਿਆ ਹੁਣ ਫਾਈਨਲ ਫਿਲਮ
ਵਾਹ ਜੀ
ਜੀ ਜੀ।
ਬਾਈ। ਓ ਹੋ ਹੋ, ਜਿਹੜਾ ਸਵਾਦ ਆ ਰਿਹਾ ਨਾ ਐਤਕੀ ਬਾਕੀ ਚੀਜ਼ਾਂ ਦੀਆਂ। ਆਪਣੇ ਡਾਇਰੈਕਟਰ ਸਾਹਿਬ ਨੇ ਇੱਕ ਕੰਮ ਹੋਰ ਵੀ ਬਹੁਤ ਘੈਂਟ ਕਰਿਆ ਐਤਕੀ।
ਜੀ।
ਅੱਛਾ ਜੀ,
ਐਤਕੀ ਜਿਹੜੇ ਸਾਊਂਡ ਇਫੈਕਟ ਤੇ ਉਹਨੇ
ਓਏ ਹੋਏ।
ਮੈਂ
ਬੈਕਗ੍ਰਾਉਂਡ ਤੇ ਕੰਮ ਕੀਤਾ ਨਾ,
ਕਿਆ ਬਾਤ।
ਕੱਲ ਥੋੜੀ ਜੀ ਝਲਕ ਦੇਖੀ ਆ, ਜਿਹੜੀ ਉਹ ਮੈਨੂੰ ਹਰਦੀਪ ਭਾਈ ਨੇ ਇੱਕ ਝਲਕ ਜੀ ਦਿਖਾਈ ਆ, ਜਿਹੜਾ 2-3 ਦਿਨ ਤੱਕ ਸੱਪ ਜਿਹਾ ਨਿਕਲਣਾ,
ਬੰਬ ਬੁਲਾ ਤੇ ਅਮਰ ਨੇ।
ਹਾਂ,
ਉਹਦੇ ਚ ਥੋੜੀ ਅੰਗਰੇਜ਼ੀ ਵਾਲਾ ਲੈਵਲ ਜਿਹਾ ਚੱਕਿਆ ਹੋਇਆ,
ਹਨਾ ਘੈਂਟ ਲੱਗਦਾ ਨਾ ਵਾ
ਉਹ ਬਹੁਤ ਘੈਂਟ,
ਅਜੇ
ਜਲਵੇ ਔੜਿਆ ਵਾ।
ਮਿਊਜ਼ਿਕ ਬਹੁਤ ਘੈਂਟ ਵੀਰੇ।
ਫੇਰ ਹੀ ਹੋਣੀ ਆ, ਫੇਰ ਹੀ ਹੋਣੀ ਆ। ਕੀਪਾ ਕੀਪਾ ਹੋ ਗਈ ਮਿੱਤਰੋ,
ਹੋ ਗਈ ਮਿੱਤਰੋ।
ਅਜੇ ਸੱਪ ਦਾ ਪਤਾ ਨਹੀਂ ਨਾ ਸਾਰਿਆਂ ਨੂੰ, ਇਹਦਾ ਪਰਸੋਂ ਹੀ ਪਤਾ ਲੱਗਣਾ।
ਆ ਗਈ ਪਗੀ ਹੋ ਗਈ ਮਿੱਤਰੋ।
ਕੀਪਾ ਕੀਪਾ ਹੋ ਗਈ ਮਿੱਤਰੋ।
ਕੀਪਾ ਹੈ ਕੌਣ ਹੈ ਬਾਈ?
ਮੈਂ ਤਾਂ ਅੱਜ ਇੱਕ ਸਵੇਰੇ ਸਵੇਰੇ ਹੋਰ ਵੀ ਪ੍ਰੋਮੋ ਦੇਖਿਆ
ਹਾਂਜੀ,
ਹਾਂ,
ਜੀ, Pamma ਬੋਲੀ ਨੂੰ ਚਿੜੀ ਦਾ ਬੱਚਾ ਦਿਖਾਉਂਦਾ ਈ।
ਉਹ ਤੁਸੀਂ ਦੇਖਿਆ
ਉਹ ਘੈਂਟ ਡਾਇਲੌਗ।
ਓਏ ਓਏ ਓਏ,
ਹੋਣਾ ਜਿਹ ਚ ਸਿਟੀ ਨੂੰ ਕਹਿੰਦਾ ਓਏ, ਕਹਿੰਦਾ ਹਾਂ, ਕਹਿੰਦਾ ਆ ਜਾ ਤੈਨੂੰ ਚਿੜੀ ਦਾ ਬੱਚਾ ਦਿਖਾਵਾਂ।
ਕਹਿੰਦਾ ਨਹੀਂ ਨਹੀਂ ਬਾਈ, ਉਹ ਵੀ ਸੀਗਾ ਬਾਈ, ਉਹ ਪੂਰਾ ਬੋਲੋ ਪੰਮੇ ਬਾਈ।
ਉਹ ਵਾਲਾ, ਉਹ ਵਾਲਾ।
ਉਹ ਕਹਿੰਦਾ ਉਹ ਸਿਟੀ, ਉਹ ਕਹਿੰਦਾ ਹੋ, ਕਹਿੰਦਾ ਆ ਜਾ ਤੈਨੂੰ ਚਿੜੀ ਦਾ ਬੱਚਾ ਦਿਖਾ। ਮੈਂ ਕਿਹਾ ਚਿੜੀ ਦਾ ਬੱਚਾ? ਉਹ ਕਹਿੰਦਾ ਆ ਜਾ ਸਾਲਿਆ, ਉਹ ਤੈਨੂੰ ਉੱਡ ਜੂ।
ਕਹਿੰਦਾ ਆ ਜਾ ਸਾਲਿਆ, ਤੈਨੂੰ ਉੱਡ ਜੂ।
ਕੱਲ ਨੂੰ ਗਾਣਾ ਵੀ ਆ ਰਿਹਾ ਵੀਰੇ।
ਸਵਾਦ ਸਵਾਦ ਜਿਹੜਾ ਐਤਕੀ ਲੋਕਾਂ ਨੂੰ ਆਉਣਾ ਜਿਹੜੀਆਂ ਦੀਆਂ ਉਹ ਮੈਂ ਤਾਂ ਉਹ ਵੀ ਬਹੁਤ ਘੈਂਟ ਰਿਹਾ ਬਾਈ ਰੰਗ ਦੇ ਵਾਲਾ 25 25 50 ਕੋਈ ਮੈਨੂੰ
ਕੱਲ ਗਾਣਾ ਵੀ।
ਉਹ ਵੀ ਬਹੁਤ
ਸਾਬਣ ਚੱਕਦਾ ਦਿਖਾ।
ਸਾਬਣ ਚੱਕਦਾ ਦਿਖਾ ਕੋਈ।